ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਅਵਾਰਡਾਂ ਦੀ ਕੀ ਪੋਜੀਸ਼ਨ ਹੈ ਆਪਣੇ? ਉਹ ਕਹਿਣ ਲੱਗੇ ਜੀ ਅਵਾਰਡ ਜਿਹੜੇ ਆ ਉਹ 2017 ਤੋਂ ਬਾਅਦ ਵੰਡੇ ਨਹੀਂ ਗਏ, ਉਹ ਰਕਮਾਂ ਜਿਹੜੀਆਂ ਕਿਸੇ ਨੂੰ ਨਹੀਂ ਮਿਲੀਆਂ ਅੱਜ ਤੱਕ। ਤੇ ਪਰ ਅਸੀਂ, ਮੈਂ ਕਿਹਾ ਉਹਨਾਂ ਦੀ ਪੋਜੀਸ਼ਨ ਕੀ? ਕਹਿਣ ਲੱਗੇ ਜੀ ਉਹ ਫਾਈਨਲ ਹੋਇਆ ਪਿਆ ਸਾਰਾ, ਸਿਰਫ ਸਿਰਫ ਸੀਐਮ ਸਾਹਿਬ ਤੋਂ ਮਨਜ਼ੂਰੀ ਉਹਨਾਂ ਦੇ ਟਾਈਮ ਦੀ, ਤੇ ਉਹ ਜਿਹੜੇ ਆ ਉਹ ਚੈੱਕ ਵਗੈਰਾ ਤਿਆਰ ਕਰਨੇ ਆ ਤੇ ਉਹਨਾਂ ਨੂੰ ਦੇ ਦਿਆਂਗੇ। ਸੀਐਮ ਸਾਹਿਬ ਤੋਂ ਦੋ ਵਾਰੀ ਅਸੀਂ ਟਾਈਮ ਲੈ ਲਿਆ। ਕੁਦਰਤੀ ਸਾਡੇ ਮਹਿਕਮਾ ਜਿਹੜਾ ਇਹਦੇ ਡਾਇਰੈਕਟਰ ਡੀਜੀ ਜਿਹੜਾ ਪਬਲੀਕੇਸ਼ਨ ਦਾ ਹੁੰਦਾ ਇਹਦਾ ਆਪਣੇ ਦਾ ਸਰਕਾਰ ਦਾ, ਉਹ ਸਾਡੇ ਵੀ ਡੀਜੀ ਨੇ, ਤੇ ਉਹਨਾਂ ਕੋਲ ਕੁਦਰਤੀ ਟਾਈਮ ਦੀ ਕਮੀ ਟਾਈਮ ਨਾ ਹੋਣ ਕਰਕੇ, ਟਾਈਮ ਥੋੜਾ ਸੀ ਜਿਹੜਾ ਸੀਐਮ ਸਾਹਿਬ ਨੇ ਸਾਨੂੰ ਦਿੱਤਾ ਸੀ, ਉਹਦੇ 'ਚ ਅਸੀਂ ਤਿਆਰੀ ਉਹ ਪੂਰੀ ਕਰ ਨਾ ਸਕੇ। ਫਿਰ ਉਸ ਤੋਂ ਬਾਅਦ ਆ ਹੁਣ ਮੈਂ ਸੋਚਿਆ ਵੀ ਇਹ ਫਿਰ ਸਾਡੇ 31 ਮਾਰਚ ਦਾ ਸਾਡਾ ਖਾਤਾ ਹੀ ਕੀ ਬਣੇਗਾ ਸਾਰੇ ਸਾਲ ਦੇ ਵਿੱਚ, ਵੀ ਅਸੀਂ ਕੁਝ ਵੀ ਨਹੀਂ ਕੀਤਾ। ਅਸੀਂ ਉਹ ਹਫਰਾ ਦਫਰੀ ਦੇ ਵਿੱਚ ਜਲਦੀ ਜਲਦੀ ਉਹ ਫਾਈਲ ਆਪ ਪਰਸਨਲੀ ਮੈਂ ਅਪਰੂਵ ਕਰਵਾ ਕੇ 75 ਲੱਖ ਦੇ ਕਰੀਬ ਜਿਹੜੇ ਪੁਰਾਣੇ 2017 ਤੋਂ ਲੈ ਕੇ 2022 ਤੱਕ ਦੇ ਸਾਡੇ ਅਵਾਰਡ ਸੀ, ਉਹ ਸਾਰੇ ਦੇ ਦਿੱਤੇ।